ਪਰ ਮਿੰਟੂ ਜੀ, ਜਿਹੜਾ ਖੇਡਾਂ ਵਾਲਾ ਕਮੈਂਟ ਆ ਬਾਈ ਜੀ ਦਾ, ਆਪਾਂ ਉਸ ਤੋਂ ਹੀ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ। ਏਸ਼ੀਆ ਕੱਪ ਪਹਿਲਾਂ ਤੇ ਉਹਦੇ ਵਿੱਚ ਹੱਥ ਮਿਲਾਉਣ ਵਾਲਾ ਬਹੁਤ ਵੱਡਾ ਮੁੱਦਾ, ਜਿਹਦੇ ਤੁਸੀਂ ਕਿਹਾ ਕਿ ਜਾਣਬੁੱਝ ਕੇ ਇੱਕ ਮੁੱਦਾ ਹੀ ਬਣਾਇਆ ਗਿਆ ਸੀ ਭੜਕਾਉਣ ਵਾਸਤੇ। ਫਿਰ ਉਸ ਤੋਂ ਬਾਅਦ ਉਹ ਟਰੋਫੀ ਨਾ ਲੈਣ ਵਾਲਾ, ਫਿਰ ਉਹ ਪਾਕਿਸਤਾਨੀ ਕੈਪਟਨ ਨੇ ਜਿਹੜਾ ਚੈੱਕ ਵਾਲਾ ਜਿਹੜਾ ਉਹ ਸੀ, ਉਹ ਪਲੇਟ ਜੀ ਉਹ ਸੁੱਟਤੀ ਸਾਈਡ ਤੇ, ਉਹਦੇ ਵਾਲਾ ਰੌਲਾ ਪਿਆ। ਉਹਦੇ 'ਚ ਮੋਦੀ ਸਾਹਿਬ ਦੇ ਟਵੀਟ, ਫਿਰ ਨਕਵੀ ਸਾਹਿਬ ਦੇ ਟਵੀਟ, ਹੁਣ ਉਹ ਟਵੀਟੋ ਟਵੀਟ ਹੀ ਹੋਇਆ ਪਿਆ ਕੰਮ।
ਨਹੀਂ ਦੇਖੋ, ਇਹ ਜਿਹੜਾ ਮੋਦੀ ਸਾਹਿਬ ਦਾ ਟਵੀਟ ਆ, ਉਹਦੇ ਤੇ ਤਾਂ ਸਾਫ਼ ਆ, ਉਹ ਤਾਂ ਕੱਲ ਵੀ ਆਪਾਂ ਗੱਲ ਕੀਤੀ ਸੀਗੀ ਕਿ ਨਰਿੰਦਰ ਮੋਦੀ ਤੇ ਆਪ ਹੀ ਹੁਣ ਇਸ ਜੰਗ ਦੇ ਵਿੱਚ ਕੁੱਦ ਪਏ ਨੇ।
ਹੂੰ
ਇਹ ਖੇਡ ਵੀ ਇੱਕ ਜੰਗ ਬਣ ਗਈ ਨਾ।
ਜੰਗ ਹੈ ਜੀ।
ਦੇਖੋ, ਗੱਲ ਇਹ ਆ ਕਿ ਅਸਲ ਦੇ ਵਿੱਚ ਜੇ ਆਪਾਂ ਵੇਖੀਏ ਤਾਂ ਦੋਵੇਂ ਮੁਲਕਾਂ ਦੀ ਹਾਲਤ ਅੱਜ ਇੱਕੋ ਜਿਹੀ ਆ। ਇੱਕ ਤੇ ਦੋਨਾਂ ਮੁਲਕਾਂ ਦੇ ਲੋਕਾਂ ਦੀ ਤਸਵੀਰ ਇੱਕੋ ਜਿਹੀ ਆ,
ਹੂੰ
ਦੂਜਾ ਸਾਡਾ ਇਸ ਖਿੱਤੇ ਦਾ ਬੌਧਿਕ ਪੱਧਰ ਵੀ ਇੱਕੋ ਜਿਹਾ ਹੀ ਆ।
ਜੀ।
ਜਿੱਦਾਂ ਆਪਾਂ ਦੇਖਦੇ ਹਾਂ ਕਿ ਫਿਰਕੂ ਰੰਗ ਕਿਵੇਂ ਚੜ੍ਹਦੇ ਨੇ ਜੀ।
ਹੂੰ ਹੂੰ
ਹੁਣ ਉਹਦੇ 'ਚ ਪਾਕਿਸਤਾਨ ਵੀ ਉਹੀ ਗੇਮ ਖੇਡਣ ਲੱਗਿਆ ਜੋ ਇਹਨਾਂ ਨੇ ਖੇਡੀ ਹੈ। ਦੇਖੋ, ਮਾਮਲਾ ਤੇ ਸਕ੍ਰਿਪਟਡ ਹੈ ਨਾ, ਜੋ ਨਰਿੰਦਰ ਮੋਦੀ ਹੋਰਾਂ ਨੇ ਟਵੀਟ ਕੀਤਾ ਕਿ ਖੇਡ ਦੇ ਮੈਦਾਨ 'ਚ ਵੀ ਸਿੰਦੂਰ ਆਪਰੇਸ਼ਨ ਚੱਲ ਰਿਹਾ ਸੀਗਾ।
ਹੂੰ
ਸਰ, ਇਹ ਬਹੁਤ, ਮੈਂ ਸਮਝਦਾ, ਮੇਰੇ ਤੋਂ ਜੇ ਪੁੱਛੋਗੇ ਤੇ ਮੈਂ ਤੇ ਇਸ ਨੂੰ ਬਹੁਤ ਘਟੀਆ ਕਹਾਂਗਾ ਕਿ ਇੱਕ ਪ੍ਰਧਾਨ ਮੰਤਰੀ ਦੇ, ਔਰ ਉਹ ਵੀ ਭਾਰਤ ਵਰਗੇ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਇਹ ਕੋਈ ਸ਼ੋਭਾ ਵਾਲਾ ਬਈ ਟਵੀਟ ਨਹੀਂ ਸੀ ਹੈਗਾ।
ਜੀ। ਹੂੰ
ਜੋ ਚੱਲੀ ਜਾਂਦਾ ਸੀਗਾ ਚੱਲੀ ਜਾਂਦਾ, ਪਰ ਆ ਜਿਹੜਾ ਨਰਿੰਦਰ ਮੋਦੀ ਹੋਰਾਂ ਨੇ ਨਵਾਂ ਹੀ ਕੰਮ ਕੀਤਾ ਨਾ, ਇਹਨੇ ਬਿਲਕੁਲ
ਹੂੰ ਉਹ ਖੇਡ ਦੇ ਵਿੱਚ ਮਤਲਬ ਪ੍ਰਤੱਖ ਤੌਰ ਤੇ ਉਸ ਚੀਜ਼ ਨੂੰ ਵਿੱਚ ਦਾਖਲ ਕਰਤਾ।
ਆ ਜੀ। ਹੁਣ ਤੁਸੀਂ ਇੱਕ ਚੀਜ਼ ਦੇਖੋ ਕਿ ਮਤਲਬ ਇੱਕ ਵੀਡੀਓ ਆ, ਮੈਂ ਕੱਲ ਉਹ ਵੀਡੀਓ ਦੇਖ ਰਿਹਾ ਸੀਗਾ, ਤਮਾਸ਼ਾ ਦੇਖੋ ਕਿੱਦਾਂ ਹੁੰਦਾ। ਇਸੇ ਨਕਵੀ ਦੇ ਨਾਲ ਸੂਰਿਆ ਹੱਥ ਮਿਲਾਉਂਦਾ ਪਿਆ। ਇਸ ਟੂਰਨਾਮੈਂਟ ਤੋਂ ਸ਼ਾਇਦ ਸ਼ੁਰੂ ਹੋਣ ਤੋਂ ਚੰਦ ਘੰਟੇ ਪਹਿਲਾਂ ਦਾ ਵੀਡੀਓ ਆ।
ਜੀ।
ਮੈਨੂੰ ਕੋਈ ਛੇੜਛਾੜ ਨਾਲ ਬਣਾਇਆ ਵੀਡੀਓ ਵੀ ਨਹੀਂ ਲੱਗਦਾ।
ਹੂੰ
ਖਿਡਾਰੀ ਇੱਕ ਦੂਜੇ ਨਾਲ ਮਿਲ ਗਿਲ ਰਹੇ ਆ। ਇੰਟਰਸਟਿੰਗ ਚੀਜ਼ ਤੁਹਾਨੂੰ ਦੱਸਾਂ, ਅੱਜ ਭਾਰਤ ਦੇ ਵਿੱਚ ਵਰਲਡ ਕੱਪ ਸ਼ੁਰੂ ਹੋਣ ਜਾ ਰਿਹਾ ਕ੍ਰਿਕਟ ਦਾ, ਪਰ ਉਹ ਕ੍ਰਿਕਟ ਦਾ ਵਰਲਡ ਕੱਪ ਹੈਗਾ ਬੇਟੀਆਂ ਦਾ, ਵੂਮਨ ਵਰਲਡ ਕੱਪ, ਪਤਾ ਤੁਹਾਨੂੰ?
ਜੀ। ਹੂੰ ਹੂੰ ਬਿਲਕੁਲ।
ਉਹਦੇ ਵਿੱਚ ਪਾਕਿਸਤਾਨ ਦੀ ਟੀਮ ਖੇਡ ਰਹੀ ਹੈ।
ਪਰ ਚਰਚਾ ਬਹੁਤ ਘੱਟ।
ਪਹਿਲਾ ਗੁਹਾਟੀ ਮੈਚ ਹੈ।
ਹੂੰ
ਮਤਲਬ ਕੁੜੀਆਂ ਖੇਡ ਰਹੀਆਂ, ਕੋਈ ਹਿੰਸਾ ਨਹੀਂ, ਕੋਈ ਤਮਾਸ਼ਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਸਭ ਠੀਕ ਹੈ ਜੀ, ਸਭ ਚੰਗਾ ਹੈ ਜੀ।
ਜੀ। ਹੂੰ ਹੂੰ
ਜਦੋਂ ਇਹ ਮੁੰਡੇ ਖੇਡਦੇ ਨੇ ਤਾਂ ਤੁਸੀਂ ਵੇਖ ਲਓ ਕਿ ਕੀ ਤਮਾਸ਼ਾ ਹੋ ਰਿਹਾ। ਮਤਲਬ ਕਿ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਇਹ ਜਿਹੜੀ ਮਤਲਬ ਕਿ ਰਾਸ਼ਟਰਵਾਦਤਾ ਦੇ ਨਾਮ ਤੇ ਨਵੀਂ ਸਾਡੇ ਸਾਹਮਣੇ ਡਿਪਲੋਮੇਸੀ ਚੱਲ ਰਹੀ ਹੈ ਨਾ, ਇਹ ਸਕ੍ਰਿਪਟਡ ਹੈ।
ਹੂੰ।
ਪ੍ਰਧਾਨ ਮੰਤਰੀ ਦਾ ਜੋ ਟਵੀਟ ਆਇਆ, ਉਹ ਬਿਲਕੁਲ ਇਸ ਚੀਜ਼ ਨੂੰ ਤੁਸੀਂ ਜੋੜ ਲਓ ਕਿ ਪ੍ਰਤੱਖ ਤੌਰ ਤੇ ਨਿਤਾਰਾ ਕਰ ਦਿੰਦਾ ਕਿ ਗੇਮ ਕੀ ਸੀਗੀ।
ਜੀ।
ਕਿਉਂ? ਕਿਉਂਕਿ ਵਿਰੋਧ ਦੇ ਵਿੱਚ ਹੀ ਇਹਨਾਂ ਨੇ ਮੈਚ ਕਰਾਏ, ਮੈਚਾਂ ਨੂੰ ਜਸਟੀਫਾਈ ਕਰਨ ਲਈ ਕਿ ਅਸੀਂ ਪਾਕਿਸਤਾਨ ਦੀ ਬੇਇੱਜ਼ਤੀ ਕੀਤੀ ਹੈ ਜੀ, ਇਹ ਕੀਤਾ, ਵਾਹ ਕੀਤਾ। ਹੁਣ ਇਹ ਕਹਿੰਦੇ ਕਿ ਨਕਵੀ ਟਰੋਫੀ ਲੈ ਕੇ ਭੱਜ ਗਿਆ, ਵੀ ਆਈਸੀਸੀ ਤੋਂ ਆਪਾਂ ਕਾਰਵਾਈ ਕਰਾਉਣੀ ਆ, ਵੀ ਉਹ ਟਰੋਫੀ ਤੇ ਮੈਡਲ ਲੈ ਕੇ ਨਿਕਲ ਗਿਆ, ਭੱਜ ਗਿਆ, ਚੋਰ ਆ।
ਹੂੰ। ਜੀ।
ਹੁਣ ਨਕਵੀ ਨੇ ਪਤਾ ਨਹੀਂ ਕੀ ਕਿਹਾ ਕਿ ਨਹੀਂ, ਮੈਨੂੰ ਤੇ ਪਤਾ ਨਹੀਂ ਹੈ, ਪਰ ਉਹ ਨਕਵੀ ਨੂੰ ਕਹਿੰਦੇ ਕਿ ਸਾਡੀ ਟਰੋਫੀ ਮੋੜ।
ਜੀ।
ਉਹ ਜਿਵੇਂ ਗੁਰਦਾਸ ਮਾਨ ਨਹੀਂ ਕਹਿੰਦਾ ਸਾਡਾ ਦਿਲ ਮੋੜ ਦੇ, ਸਾਡਾ ਦਿਲ ਮੋੜ ਨਹੀਂ, ਇਹ ਕਹਿੰਦੇ ਸਾਡੀ ਟਰੋਫੀ ਦੇ, ਅਸੀਂ ਜਿੱਤੀ ਆ, ਵੀ ਸਾਡੀ ਟਰੋਫੀ ਦੇ ਭਰਾਵਾ, ਤੂੰ ਲੈ ਕੇ ਭੱਜ ਗਿਆ।
ਸਹੀ ਗੱਲ। ਹੂੰ। ਜੀ।
ਅੱਛਾ, ਇਹ ਰੌਲਾ ਸਾਰਾ ਚੱਲੀ ਜਾਂਦਾ ਇੱਕ ਪਾਸੇ, ਪਰ ਗੱਲ ਇਹ ਆ ਕਿ ਜਿੱਦਾਂ ਇੰਡੀਆ ਨੇ ਰੁਖ ਅਪਣਾਇਆ, ਪਾਕਿਸਤਾਨ ਨੇ ਅਪਣਾਇਆ, ਹੁਣ ਗਾਂਹ ਇਹ ਗੱਲ ਜਿਹੜੀ ਉਹ ਅੱਗੇ ਵੀ ਤੁਰੇਗੀ ਤੁਰੇਗੀ। ਉਹ ਮੰਨ ਲਓ ਕਿ ਕੱਲ ਨੂੰ ਪਾਕਿਸਤਾਨ ਕਿਸੇ ਟੂਰਨਾਮੈਂਟ ਦੇ ਫਾਈਨਲ 'ਚ ਪੁੱਜ ਜਾਂਦਾ ਹੈ, ਫਾਈਨਲ 'ਚ ਪੁੱਜ ਜਾਂਦਾ, ਉੱਥੇ ABC ਕੋਈ ਟੀਮ ਹੈ, ਫਰਜ਼ ਕਰੋ ਕਿ ਆਸਟ੍ਰੇਲੀਆ ਹੈ, ਉਹ ਆਸਟ੍ਰੇਲੀਆ ਨੂੰ ਹਰਾ ਦਿੰਦੇ ਆ ਜਾਂ ਹਾਰ ਜਾਂਦੇ ਆ, ਪੋਡੀਅਮ ਤੇ ਜਾਂਦੇ ਨੇ, ਠੀਕ ਹੈ ਜੀ, ਉੱਥੇ ਕੋਈ ਇੰਡੀਅਨ ਬੰਦਾ ਖੜਾ, ਕਿਉਂਕਿ ਹੁਣ ਜੈ ਸ਼ਾਹ ਕੌਮਾਂਤਰੀ ਕ੍ਰਿਕਟ ਦਾ ਬਈ ਆਪਾਂ ਕਹਿ ਲਈਏ ਕਿ ਉਹ ਕਰਤਾ ਧਰਤਾ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ। ਕਰਤਾ ਧਰਤਾ ਜੀ।
ਫਰਜ਼ ਕਰੋ ਕਿ ਅਮਿਤ ਸ਼ਾਹ ਦਾ ਮੁੰਡਾ ਖਲੋਤਾ ਉੱਥੇ ਤੇ ਉਹਨਾਂ ਦਾ ਕਪਤਾਨ ਕਵੇ ਕਿ ਮੈਂ ਇਹਦੇ ਹੱਥੋਂ ਟਰੋਫੀ ਨਹੀਂ ਲੈਣੀ, ਉਹ ਦੂਜੇ ਦੇ ਹੱਥੋਂ ਲਓ।
ਅਤੇ ਫਿਰ ਸਾਰੀ ਖੇਡ ਦੇ ਵਿੱਚ, ਸਾਰੇ ਸਿਸਟਮ ਦੇ ਵਿੱਚ।
ਫਿਰ ਮੰਨ ਲਓ ਕਿਤੇ ਇੰਡੀਆ ਫਿਰ ਕਿਸੇ ਨਿਊਟਰਲ ਜਗ੍ਹਾ ਤੇ ਹੈ, ਉੱਥੇ ਕੋਈ ਪਾਕਿਸਤਾਨ ਨਾਲ ਜੁੜਿਆ ਕੋਈ ਅਫੀਸ਼ੀਅਲ ਖਲੋਤਾ, ਇਹ ਫਿਰ ਕਹਿਣਗੇ। ਮਤਲਬ ਕਿ ਨਾਲੇ ਤੇ ਖੇਡੀ ਜਾਣਾ ਹੈ, ਨਾਲੇ ਤੇ ਆਪਸ ਦੇ ਵਿੱਚ ਖੇਡਣਾ ਵੀ ਆ, ਤੇ ਨਾਲੇ ਆ ਜਿਹੜਾ ਕੰਮ ਆ ਉਹ ਵੀ ਦਿਖਾਈ ਜਾਣਾ ਲੋਕਾਂ ਨੂੰ ਕਿ ਉਹ ਕਹਿਣਗੇ ਕਿ ਅਸੀਂ ਬੇਇੱਜ਼ਤੀ ਕਰ ਦਿੱਤੀ।
ਜੀ।
ਉਹਨੇ ਕਪਤਾਨ ਨੇ ਵੀ ਤਾਂ ਤੁਸੀਂ ਦੇਖੋ ਨਾ ਚੈੱਕ ਜਾਂ ਚੱਕਾ ਉਹ ਚੱਕ ਕੇ ਮਾਰਿਆ ਪਰਾਂ, ਵੀ ਬੰਦਾ ਪੁੱਛੇ ਕਿ ਜਾਂ ਤੇ ਪੈਸੇ ਵੀ ਨਾ ਲਓ।
ਹੂੰ ਹੂੰ।
ਉਹ ਚੈੱਕ ਦਾ ਕੀ ਹੁੰਦਾ? ਉਹ ਤਾਂ ਐਵੇਂ ਜਿਵੇਂ ਆਪਣਾ ਮਰੂਤੀ ਵਾਲੀ ਉਹ ਚਾਬਾ ਜਾਂ ਨਹੀਂ ਫੜਾ ਦਿੰਦੇ ਐਡਾ, ਤਾਂ ਉਹ ਥੋੜੀ ਲੱਗਦੀ ਆ ਕਾਰ ਨੂੰ,
ਚਾਬਾ ਜੀ, ਬਿਲਕੁਲ। ਹੂੰ, ਹਾਂ, ਚਾਬੀ ਤੇ ਜਿਹੜੀ ਚਾਬੀ ਉਹੀ ਲੱਗਣੀ ਹੈ।
ਉਹਦੇ ਨਾਲ ਥੋੜੀ ਉਹ ਸਟਾਰਟ ਹੁੰਦੀ ਆ ਕਾਰ, ਉਹ ਤਾਂ ਐਵੇਂ ਫੋਟੋ ਖਿਚਾਉਣ ਨੂੰ ਆ।
ਜੀ। ਹੂੰ
ਤੇ ਗੱਲ ਇਹ ਆ ਕਿ ਬਈ ਉਹੀ ਹਾਲ ਆ ਕਿ ਉਹ ਜਾਂ ਤਾਂ ਪੈਸੇ ਵੀ ਨਾ ਲੈ, ਉਹ ਚੈੱਕ ਜਿਹਾ ਮਾਰਿਆ, ਉਹ ਜਿਹੜਾ ਉਹ ਐਡਾ ਦਿੰਦੇ ਨੇ ਕੱਟ ਕੇ ਟਰੰਕ ਜਿੱਡਾ
ਹੂੰ। ਆਹੋ, ਇੱਕ ਤਰ੍ਹਾਂ ਨਾਲ ਵੈਸੇ ਦਿਖਾਵਾ ਹੀ ਹੈ ਦੇਖੋ ਇੱਕ।
ਦਿਖਾਵਾ। ਉਹੀ ਤੇ ਮੈਂ ਕਹਿ ਰਿਹਾ, ਇਹ ਵੀ ਕਰ ਰਹੇ ਨੇ, ਉਹ ਵੀ ਕਰ ਰਹੇ ਨੇ, ਪਰ ਪ੍ਰਧਾਨ ਮੰਤਰੀ ਜਿਸ ਪੱਧਰ ਤੇ ਪਹੁੰਚੇ ਨੇ ਉਹਦੀ ਚਰਚਾ ਹੈ ਸਰ, ਇੱਧਰ ਵੀ ਚਰਚਾ ਹੈ, ਪੂਰੇ ਕਹਿ ਲਈਏ ਕਿ ਮੁਲਕ ਤੋਂ ਇਲਾਵਾ ਜੇ ਦੇਖੀਏ ਬਾਹਰ ਵੀ ਚਰਚਾ ਹੈ ਕਿ ਕਹਾਣੀ ਕਿੱਧਰ ਨੂੰ ਤੁਰ ਪਈ ਹੈ ਜੀ।
ਹੂੰ। ਜੀ। ਜੀ। ਹੂੰ।
ਮੈਂ ਅੱਗੇ ਵੀ ਤੁਹਾਨੂੰ ਕਿਹਾ ਕਿ ਚੀਨ ਨੇ ਪਾਕਿਸਤਾਨ 'ਚ ਮਤਲਬ ਕਿ ਸਾਰਾ ਕੁਝ ਸਾਂਭਿਆ ਹੋਇਆ ਤੇ ਇਨਡਾਇਰੈਕਟਲੀ ਉਹ ਚੀਨ ਲੜਿਆ, ਇਹ ਮੰਨਦੇ ਵੀ ਆ।
ਹੂੰ ਹੂੰ
ਚੀਨ ਦਾ ਨਾਂ ਤੱਕ ਨਹੀਂ ਲੈਂਦੇ ਪ੍ਰਧਾਨ ਮੰਤਰੀ, ਨਾਂ ਤੱਕ ਨਹੀਂ ਲੈਂਦੇ ਜੀ।
ਜੀ, ਸੋਚ ਸਮਝ ਕੇ ਸਾਰਾ ਕੁਝ।
ਚਾਈਨਾ ਦਾ ਨਾਂ ਹੀ ਲੈ ਦੇਣਾ, ਜਿਵੇਂ ਡੋਨਲਡ ਟਰੰਪ ਦਾ ਨਾਂ ਤੱਕ ਨਹੀਂ ਲੈਂਦੇ।
ਹੂੰ
ਡੋਨਲਡ ਟਰੰਪ ਕੀ ਕਰ ਰਿਹਾ ਹੁਣ ਤੁਸੀਂ ਦੇਖ ਲਓ, ਪਰਮ ਮਿੱਤਰ ਹੈ ਇਹਨਾਂ ਦਾ। ਉਹ ਕਹਿੰਦਾ ਫਿਲਮਾਂ ਤੇ ਵੀ ਟੈਰਿਫ ਲਾਉਂਗਾ ਮੈਂ 100%। ਤੇ ਭਾਰਤੀ ਫਿਲਮਾਂ ਨੇ ਸ਼ਾਇਦ ਕੋਈ
ਜੀ, ਉਹਨਾਂ ਦਾ ਸੋਚਦਾ ਹੀ ਇਹ ਰਹਿੰਦਾ ਵੀ ਲਾ ਕਿੱਥੇ ਸਕਦੇ ਆ, ਟੈਰਿਫ ਕਿੱਥੋਂ ਲਾ ਸਕਦੇ ਆ।
ਬਸ ਉਹੀ ਹੈ, ਤਾਂ ਉਹ ਤਾਂ ਉਹਦਾ ਵੱਸ ਚੱਲਦਾ ਹੋਵੇ ਇੰਡੀਆ ਬੰਨੀ ਜਿਹੜਾ ਕੋਈ ਪੂਰਾ ਜਾਂ ਪੱਛੋਂ ਚੱਲਦੀ ਉਹਦੇ ਤੇ ਵੀ ਲਾ ਦੇਵੇ।
ਹੂੰ ਜੀ।
ਗੱਲ ਇਹ ਆ ਕਿ ਉਹ ਜਿੱਥੋਂ ਉਹਨੂੰ ਕੋਈ ਦੱਸਦਾ ਵੀ ਇਧਰੋਂ ਕੋਈ ਇੰਡੀਆ ਦਾ ਮਾੜਾ ਮੋਟਾ ਆਉਂਦਾ, ਉਹ ਕਹਿੰਦਾ ਵੀ ਟੈਰਿਫ ਠੋਕ ਇਹਦੇ ਉੱਤੇ। ਤਾਂ ਜਿਹੜੇ ਲੋਕ ਉਹਦੇ ਜਿੱਤਣ ਵਾਸਤੇ ਉਹ ਕਰਦੇ ਸਨ, ਹਵਨ ਕਰਦੇ ਸਨ ਸਰ, ਉਹ ਲੱਭ ਲੱਭ ਕੇ ਆਪਣੀਆਂ ਫੋਟੋਆਂ ਡਿਲੀਟ ਕਰ ਰਹੇ ਨੇ ਅੱਜ ਕੱਲ੍ਹ ਹਵਨ ਦੀਆਂ।
ਲੰਘਣ ਨਹੀਂ ਦੇਣਾ ਇੱਥੇ ਕੋਈ। ਜੀ ਬਿਲਕੁਲ ਬਿਲਕੁਲ ਮਿੰਟੂ ਜੀ। ਸ਼ਿਵਰਾਜ ਕੌਰ ਬਰਾੜ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸਵਾਗਤ ਤੁਹਾਡਾ ਜੀ, ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜ ਚੁੱਕੇ ਨੇ ਜੀ। ਟਰੰਪ ਕਰਕੇ ਹੀ ਕਹਿੰਦੇ ਮੋਦੀ ਨੇ ਟਵੀਟ ਕੀਤਾ, ਨਰਿੰਦਰ ਸਿੰਘ ਜੀ ਕਹਿ ਰਹੇ ਨੇ। ਤੇ ਜਗਪਾਲ ਕੁਲਾਰ ਜੀ, ਮਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਤੁਹਾਡਾ ਸਾਰੇ ਦੋਸਤਾਂ ਦਾ ਜੀ। ਗੁਰਦੀਪ ਸਿੰਘ ਕਾਹਲੋਂ ਜੀ ਕਹਿ ਰਹੇ ਕਿ ਅਮਰੀਕਾ ਦੇ ਵਿੱਚ ਬਹੁਤ ਸਖਤਾਈ ਕੀਤੀ ਹੋਈ ਹੈ, ਕਹਿੰਦੇ ਦੋ ਵਾਰ ਚੈੱਕ ਕਰਦੇ ਆ ਜੇ ਗਰੋਸਰੀ ਕੋਈ ਲੈਣ ਵੀ ਜਾਂਦਾ ਤੇ ਜੇ ਕੋਈ ਬਿਨਾਂ ਡਾਕੂਮੈਂਟ ਤੋਂ ਰਹਿ ਰਿਹਾ ਤੇ ਉਹਦੇ ਤੇ ਬਈ ਸਖਤ ਐਕਸ਼ਨ ਹੈ। ਇਹ ਟਰੰਪ ਸਾਹਿਬ ਨੂੰ ਆਪਾਂ ਯਾਦ ਕਰ ਹੀ ਲਿਆ।
ਇਹ ਤੇ ਮੈਨੂੰ ਲੱਗਦਾ ਕਿ ਡੋਨਲਡ ਟਰੰਪ ਤੇ ਜਿਹੜਾ ਮਤਲਬ ਉਹ ਤਾਂ ਕਿਸੇ ਨੂੰ ਵੀ ਨਹੀਂ ਛੱਡਦਾ, ਗ੍ਰੀਨ ਕਾਰਡ ਆ ਭਾਵੇਂ ਤੁਹਾਡੇ ਕੋਲ ਰੈੱਡ ਕਾਰਡ ਆ, ਪਤਾ ਨਹੀਂ ਕਿਹੜੇ ਕਿਹੜੇ, ਤੇ ਉਹ ਤਾਂ ਛੱਡਦਾ ਹੀ ਨਹੀਂ ਪਿਆ ਕਿਸੇ ਨੂੰ।
ਜੀ।
ਹਰਜੀਤ ਕੌਰ ਦੇਖੋ, ਹਰਜੀਤ ਕੌਰ ਨੇ ਜਿਹੜੀ ਵਿਥਿਆ ਦੱਸੀ ਆ ਬਈ ਰੂਹ ਕੰਬਾਉਣ ਵਾਲੀ ਆ, ਵੀ ਰਿਸ਼ਤੇਦਾਰਾਂ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ, ਡਿਟੇਨ ਕਰ ਦਿੱਤਾ ਗਿਆ, ਹੱਥ ਕੜੀਆਂ ਲਾਈਆਂ ਗਈਆਂ ਇੱਕ ਬਜ਼ੁਰਗ ਔਰਤ ਨੂੰ।
ਹੂੰ
ਤੇ ਇੰਡੀਆ ਵਾਲੇ ਆ ਮੋਦੀ ਸਰਕਾਰ ਦੇਖੋ, ਉਹ ਸੱਚੀ ਇੰਨੀ ਪਿਲਾਈ ਕਰ ਰਹੇ ਆ ਨਾ, ਹਰ ਇੱਕ ਗੱਲ ਤੇ ਪੇਲ ਰਹੇ ਨੇ ਸਾਨੂੰ।
ਹੂੰ
ਤੇ ਇਹ ਕਹਿੰਦੇ ਕਹਿੰਦੇ ਕਿ ਅਮਰੀਕਾ ਨੇ ਆਪਣੀਆਂ ਨੀਤੀਆਂ ਦੇ ਤਹਿਤ ਕਾਰਵਾਈ ਕੀਤੀ ਹੈ। ਲਓ ਵੀ ਜਦੋਂ ਦੂਜੇ ਦੇਸ਼ਾਂ ਨੂੰ ਕੱਢਦੇ ਆ ਬੰਦੇ ਤਾਂ ਉਹ ਇਸ ਤਰ੍ਹਾਂ ਕੱਢਦੇ ਨੇ। ਸੁਣਨ ਚ ਆਇਆ ਤੇ ਇਹੋ ਜਿਹਾ ਤਾਂ ਵਤੀਰਾ ਉਹ ਚੀਨੀਆਂ ਦੇ ਨਾਲ ਨਹੀਂ ਕਰਦੇ।
ਜੀ।
ਤੇ ਮੈਨੂੰ ਤੇ ਲੱਗਦਾ ਕਿ ਟਰੱਕਿੰਗ ਸੈਕਟਰ 'ਚ ਆਪਣਾ ਬਹੁਤ ਵੱਡਾ ਰੁਜ਼ਗਾਰ ਹੈ ਉੱਥੇ।
ਹੂੰ
ਇਹ ਬਹੁਤ ਔਖਾ ਹੋ ਜਾਏਗਾ ਜੇ ਇਸੇ ਤਰ੍ਹਾਂ ਹੀ ਅੱਗੇ ਵੱਧਦਾ ਰਿਹਾ ਨਾ ਡੋਨਲਡ ਟਰੰਪ। ਸਨਕੀ ਕਿਸਮ ਦਾ ਆਦਮੀ ਹੈ ਸਰ, ਬਹੁਤ ਬਹੁਤ ਔਖਾ ਹੋ ਜਾਏਗਾ ਇੰਡੀਅਨ ਲੋਕਾਂ ਵਾਸਤੇ, ਤੇ ਉਹ ਹਊਆ ਬਣ ਗਿਆ ਜੀ।
ਜੀ। ਬਿਲਕੁਲ ਜੀ ਬਿਲਕੁਲ। ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਸਾਰੇ ਦੋਸਤਾਂ ਦੀ। ਉਹਨੇ ਤੇ ਪਾਸਪੋਰਟ ਵਾਲੇ ਵੀ ਡਿਪੋਰਟ ਕਰ ਦਿੱਤੇ ਆ, ਪਿੰਦਰ ਜੀ ਕਹਿ ਰਹੇ ਨੇ। ਬਿਲਕੁਲ ਜੀ, ਗੱਲ ਤੁਹਾਡੀ ਦਰੁਸਤ ਹੈ।
ਛੱਡਦੇ ਹੀ ਨਹੀਂ ਕਿਸੇ ਨੂੰ ਸਰ, ਤੇ ਛੱਡਦੇ ਹੀ ਨਹੀਂ ਕਿਸੇ ਨੂੰ। ਮਤਲਬ ਕਿ ਜਿੱਦਾਂ ਸਾਡੇ ਇੱਥੇ ਨਾ ਚੌਂਕੀ 'ਚ ਇੱਕ ਥਾਣੇਦਾਰ ਲੱਗ ਗਿਆ ਸੀਗਾ,
ਹੂੰ
ਉਹਦਾ ਨਿੱਕ ਨੇਮ ਸੀ ਸੱਪ। ਹੁਣ ਪੂਰਾ ਨਾਮ ਲਵਾਂਗਾ ਤੇ ਸਿਆਪਾ ਨਾ ਪੈ ਜਾਵੇ ਉਹਦਾ।
ਜੀ।
ਮਤਲਬ ਕਿ ਅਸੀਂ ਉਦੋਂ ਕਹਿ ਲਓ ਕਿ ਪੜ੍ਹਦੇ ਹੁੰਦੇ ਸੀ ਸਕੂਲੇ, ਸੱਪ।
ਹੂੰ
ਸਰ ਉਹ ਕਹਿੰਦੇ ਵੀ ਜਿਹੜਾ ਗਿਆ ਝਲਾ ਨਾ ਇੱਕ ਵਾਰੀ, ਜਾਇਜ਼ ਹੈ ਨਜਾਇਜ਼ ਆ, ਉਹਨੇ ਡੰਗ ਮਾਰਨਾ ਹੀ ਮਾਰਨਾ।
ਜੀ।
ਮੈਂ ਚਾਰ ਪੰਜ ਤੇ ਉਹਨੇ ਧਾਰੀ ਦੇਣੇ ਪਟੇ।
ਆ ਸਹੀ ਇੱਕ ਵਾਰੀ ਹੈ।
ਹਾਂਜੀ ਹਾਂਜੀ, ਉਹ ਸਾਡੇ ਪਿੰਡੋਂ ਇੱਕ ਫੜਿਆ ਗਿਆ ਤੇ ਉਹਨੂੰ ਉਹ ਆਇਆ ਮੂੜ ਮਾੜ ਜਿਹਾ ਬਣਾ ਕੇ ਰਾਤ ਨੂੰ, ਹਾਂ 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 ਕਰਦਾ। ਉਹ ਚੌਂਕੀ ਹੁੰਦੀ, ਹੁਣ ਤੇ ਥਾਣਾ ਬਣ ਗਿਆ ਨਾ ਸਾਡੇ ਗੁਆਂਢ ਕਬਰ ਵਾਲੇ, ਉਹ ਚੌਂਕੀ ਹੁੰਦੀ ਗੋਡਾਊਨ ਜਿਹੇ 'ਚ।
ਜੀ।
ਉਹਨੂੰ ਪੁੱਛਦਾ, "ਓਏ ਤੂੰ ਕਾਹਦੇ ਚ ਆਇਆ?" ਉਹ ਬੈਠਾ ਸੀਗਾ ਪਰਾਂ, ਗਡਾਊਨ ਜਿਹਾ ਸੀਗਾ, ਉਹਦੇ ਵਿੱਚ ਹੀ ਉਤਾੜ ਦਿੰਦੇ ਸੀ। ਕਹਿੰਦਾ, "ਤੂੰ ਕਾਹਦੇ ਚ ਆਇਆ ਓਏ?" ਉਹ ਕਹਿੰਦਾ, "ਜੀ ਮੈਂ ਨੀਲੇ ਕੈਂਟਰ ਚ ਆਇਆ।" ਉਹਨੇ ਤਾਂ ਕੇਸ ਪੁੱਛਣਾ ਕੱਢ ਲਿਆ। ਉਹ ਸਾਰੀ ਰਾਤ ਹੀ ਕੁੱਟੀ ਗਿਆ ਉਹਨੂੰ।
ਹੂੰ।
ਕਹਿੰਦਾ, "ਤੂੰ ਸੱਪ ਦੇ ਨਾਲ ਪੰਗੇ ਲੈਣਾ?"
ਚੇਡਾ ਕਰਦਾ ਹੈ।
ਅਸੀਂ ਉਹਨੂੰ ਬੜਾ ਛੇੜਦੇ ਹੁੰਦੇ ਸੀ ਮੁੜ ਕੇ।
ਜੀ, ਇੱਕ ਕਮੈਂਟ ਹੋਰ ਸੀ, ਮੈਂ ਪੜ੍ਹ ਕੇ ਹੱਸ ਪਿਆ ਸੀ। ਮੈਨੂੰ ਹੁਣ ਕਮੈਂਟ ਦਾ ਨਾਮ ਬਾਈ ਦਾ ਪਿੱਛੇ ਚਲਾ ਗਿਆ। ਉਹ ਕਹਿੰਦੇ ਕਿ ਟਰੋਫੀ ਲੈਣ ਸ਼ਾਇਦ ਕਹਿੰਦੇ ਤੁਹਾਡੇ ਪਿੰਡ ਵਾਲੇ ਕਿੱਕਰ ਸਿੰਘ ਨੂੰ ਭੇਜਣਾ ਪੈਣਾ, ਕੱਲ੍ਹ ਵਾਲੀ ਗੱਲ ਕਰ ਰਹੇ ਸੀ।
ਹਾਂ ਜੀ, ਕਿੱਕਰ ਫੌਜੀ। ਹਾਂ ਜੀ, ਹਾਂ ਜੀ। ਨਹੀਂ, ਉਹ ਪਤਾ ਕੀ ਆ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉਹ ਵਾਕਿਆ ਉਹ ਹਾਦਸਾ ਜ਼ਿੰਦਗੀ ਦਾ ਬੜਾ ਖੂਬਸੂਰਤ ਹਾਦਸਾ ਸੀਗਾ ਕਿ ਪ੍ਰਤੀਕਾਤਮਕ ਚੀਜ਼ਾਂ ਹੁੰਦੀਆਂ ਨੇ, ਕਈ ਵਾਰ ਮਜਬੂਰੀ ਬਣ ਜਾਂਦੀ ਆ।
ਨਹੀਂ, ਮੈਂ ਬਾਅਦ ਚ ਵੀ ਯਾਦ ਕਰਕੇ ਹੱਸਦਾ ਰਿਹਾ ਉਸ ਗੱਲ ਤੇ। ਜੀ। ਹੂੰ।
ਮਜਬੂਰੀ ਸਾਡੀ ਤਾਂ ਹੁਣ ਖੜੇ ਪੈਰ ਮਜਬੂਰੀ ਬਣ ਗਈ ਨਾ ਹਜ਼ੂਰ, ਵੀ ਸਾਡੇ ਕੋਲ ਤਾਂ ਹੁਣ ਕੋਈ ਚਾਰਾ ਹੀ ਨਹੀਂ ਰਿਹਾ।
ਹੂੰ।
ਇਹ ਤੇ ਤੁਹਾਡੇ ਕੋਲ ਤਾਂ ਪਹਿਲਾਂ ਸਾਰੀਆਂ ਚੀਜ਼ਾਂ ਸੀਗੀਆਂ ਨਾ।
ਜੀ ਜੀ।
ਹੁਣ ਤੁਸੀਂ ਮੰਨ ਲਓ ਫਾਈਨਲ ਖੇਡ ਰਹੇ ਹੋ, ਤੁਹਾਡੇ ਗਲ ਹੀ ਪੈ ਜਾਵੇ ਪਿੰਡ ਆ ਕੇ, ਤਾਂ ਪ੍ਰਤੀਕਾਤਮਕ ਤੁਸੀਂ ਹੁਣ ਕਿਹੜੀਆਂ ਬੰਦੂਕਾਂ ਚਲਾਓਗੇ ਕਿਸੇ ਦੇ ਪਿੰਡ?
ਹੂੰ ਹੂੰ।
ਇੱਕ ਵਿਰੋਧ ਹੀ ਦਰਜ ਕਰਵਾ ਸਕਦੇ ਆ ਨਾ ਸਰ ਜੀ।
ਹਾਂ ਬਿਲਕੁਲ, ਵਿਰੋਧ, ਬਿਲਕੁਲ ਬਿਲਕੁਲ ਜੀ। ਮਲੂਕ ਸਿੰਘ ਨਾਮ ਵੀ ਲੈ ਰਹੇ ਨੇ। ਚਲੋ ਜੀ, ਆਪਾਂ ਨਾਮ ਨਹੀਂ ਲੈ ਤੇ ਛੱਡੋ, ਜਿਹੜੇ ਤੁਸੀਂ ਸੱਪ ਦੀ ਗੱਲ ਕਰ ਰਹੇ ਹੋ ਉਹਨਾਂ ਦਾ।
ਕਾਹਦਾ ਜੀ? ਓ ਮਾਈ ਗॉड, ਇਹਨਾਂ ਨੂੰ ਯਾਦ ਹੈ ਯਾਰ, ਐਗਜ਼ੈਕਟਲੀ ਆਹੀ ਨਾਂ ਹੈ। ਤੇ ਮੇਰੇ ਖਿਆਲ ਨਾਲ 30 ਸਾਲ ਪੁਰਾਣੀ ਗੱਲ ਹੋਊਗੀ, ਘੱਟੋ ਘੱਟ 30-35 ਸਾਲ ਪੁਰਾਣੀ ਗੱਲ ਹੋਏਗੀ ਜੇ ਮੇਰਾ ਅੰਦਾਜ਼ਾ ਤਾਂ 30 ਦੇ ਆ।
ਹੂੰ। ਕੀ ਬਾਤ ਹੈ ਜੀ, ਅੱਜ ਮਲੂਕ ਸਿੰਘ ਦੀ ਯਾਦ ਆਸੀ ਵੀ ਬਹੁਤ।
ਹਾਂ, ਮਲੂਕ ਸਿੰਘ ਕਿਹੜਾ ਅੱਜ ਦੇ ਆ।
ਚਲੋ ਯਾਦ ਵੀ ਤਾਂ ਸਾਂਭੀ ਬੈਠੇ ਇਹ ਵੀ ਦੇਖੋ ਤੁਸੀਂ।
ਹਾਂਜੀ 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 ਹਾਂਜੀ।
ਖੈਰ ਚਲੋ ਜੀ, ਅੱਗੇ ਨੂੰ ਚੱਲਦੇ ਹਾਂ। ਪਹਿਲਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ।
ਕਿੱਕਰ ਫੌਜੀ ਵਾਲੀ ਕੱਲ ਅਸੀਂ ਗੱਲ ਕਰ ਰਹੇ ਸੀ। ਹਾਂਜੀ, ਕਿੱਕਰ ਫੌਜੀ ਬਈ ਮਤਲਬ ਕਿ ਉਹ ਤਾਂ ਰਿਟਾਇਰ ਹੋ ਕੇ ਆ ਗਿਆ ਹੁਣ, ਕਿੱਕਰ ਫੌਜੀ ਸਾਡੇ ਪਿੰਡ ਵਾਲਾ। ਵਾਕਿਆ ਉਹ ਕਿੱਕਰ ਲਈ ਵੀ ਮੇਰੇ ਖਿਆਲ ਦੇ ਨਾਲ ਜ਼ਿੰਦਗੀ ਦਾ ਹਸੀਨ ਪਲ ਹੋਏਗਾ ਕਿ ਜਦ ਉਹਨੂੰ ਬਿਨਾਂ ਖੇਡੇ ਤੋਂ ਟਰੋਫੀ ਮਿਲੀ ਹੈ।
ਖੇਡੇ ਕੋਈ ਹੋਰ ਟਰੋਫੀ ਉਹਨਾਂ ਨੂੰ ਮਿਲੀ ਹੈ।